ਅਸਲਾਮ ਅਲੈਕੁਮ ਵੀਵਰਸ, ਗਿਆਨੀ ਸਰਬਜੀਤ ਸਿੰਘ ਜੀ ਦੀ ਕਥਾ ਵੈ, ਬਹੁਤ ਵਧੀਆ ਵੈ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਇਹ ਕਮੀ ਲੱਭਿਓ ਕਿੱਥੇ ਆ? ਮੈਂ ਨਹੀਂ ਆਂਦਾ ਸਾਰੀ ਕਮੀ ਨੁੰਹਾਂ 'ਚ ਆ, ਸੱਸਾਂ 'ਚ ਵੀ ਹੈਗੀ ਹੈ, ਬਰਾਬਰ ਹੈ। ਇਹ ਲੱਭਣ ਦੀ ਲੋੜ ਹੈ ਤੁਹਾਨੂੰ, ਸਵੈ ਪੜਚੋਲ ਕਰਨ ਦੀ ਜ਼ਰੂਰਤ ਹੈ। ਕਿਉਂਕਿ ਮੈਨੂੰ ਪਤਾ, ਮੈਂ ਅੱਜ ਤੋਂ ਇਹ ਗੱਲ ਮੈਂ ਕਿਹਾ 8, 10, 12 ਸਾਲ ਪੁਰਾਣੀ ਹੈ। ਅਸੀਂ ਝਾਰਖੰਡ ਦੀਵਾਨ ਲਾ ਕੇ ਨਾ, ਤੇ ਮੈਂ 2 ਦਿਨ ਇੱਦਾਂ ਹੀ ਨੁੰਹਾਂ ਬਾਰੇ ਵਿਚਾਰ ਕਰਦਾ ਰਿਹਾ ਵੀ ਉਹਨਾਂ ਨੂੰ ਆਪਣੇ ਸੱਸ ਦੀ ਸੇਵਾ ਕਰਨੀ ਚਾਹੀਦੀ ਹੈ, ਸਹੁਰੇ ਦੀ ਸੇਵਾ ਕਰਨੀ ਚਾਹੀਦੀ ਹੈ, ਪਰਿਵਾਰ 'ਚ ਰਹਿਣਾ। ਉਹ ਜਦੋਂ ਮੈਂ ਬਾਹਰ ਨਿਕਲਿਆ ਤੇ ਜੋੜੇ ਘਰ ਲਾਗੇ 2-3 ਭੈਣਾਂ ਖਲੋਤੀਆਂ। ਉਹ ਆਂਦੀਆਂ, ਵੀਰ ਜੀ ਨੁੰਹਾਂ ਬਾਰੇ ਹੋ ਗਏ 2 ਦਿਨ ਕਥਾ ਕਰਦੇ ਆ, ਸੱਸਾਂ ਬਾਰੇ ਕੋਈ ਸ਼ਬਦ ਨਹੀਂ ਹੈਗਾ ਗੁਰੂ ਗ੍ਰੰਥ ਸਾਹਿਬ 'ਚ। ਮੈਂ ਚੁੱਪ ਕਰ ਗਿਆ। ਮੈਂ ਕਿਹਾ ਅੱਛਾ, ਸੱਸਾਂ ਵੀ ਪਰੇਸ਼ਾਨ ਕਰਦੀਆਂ ਨੇ? ਉਹ ਮੈਨੂੰ ਹੱਸ ਕੇ ਆਂਦੀਆਂ ਵੀ ਵੀਰ ਜੀ ਸਾਡੀ ਸੁਣ ਲਓ। ਮੈਂ ਕਿਹਾ ਸੁਣਾਓ ਫਿਰ। ਉਹ ਆਂਦੀਆਂ ਵੀ ਮੇਰਾ ਪਤੀ ਬੈਂਕ ਵਿੱਚ ਜੌਬ ਕਰਦਾ ਹੈ, ਮੇਰੇ ਪਤੀ ਨੇ ਮੈਨੂੰ ਇੱਕੋ ਸ਼ਬਦ ਕਿਹਾ ਸੀ ਕਿ ਮੇਰੀ ਮਾਂ ਨੂੰ ਗਰਮ ਖਾਣਾ ਮਿਲਣਾ ਚਾਹੀਦਾ, ਤੇ ਮੈਂ ਉਦੋਂ ਪੱਲੇ ਬੰਨ੍ਹ ਲਿਆ ਵੀ ਜਿਹੜੇ ਕੰਮ 'ਚੋਂ ਮੇਰੇ ਪਤੀ ਨੂੰ ਖੁਸ਼ੀ ਮਿਲਦੀ ਮੈਂ ਤੇ ਉਹ ਕੰਮ ਕਰਾਂਗੀ ਨਾ। ਆਂਦੀ ਮੈਂ ਫਿਰ ਟਾਈਮ ਨਾਲ ਖਾਣਾ ਬਣਾ ਕੇ ਜਦੋਂ ਬ੍ਰੇਕਫਾਸਟ ਦੇਣਾ ਤਾਂ ਵੀ ਮੰਮੀ ਨੂੰ ਪਹਿਲਾਂ, ਕਹਿੰਦੀ ਸਹੁਰਾ ਸਾਹਿਬ ਮੇਰੇ ਹੈ ਨਹੀਂ ਸੀ, ਤੇ ਮੈਂ ਆਪਣੀ ਮਾਂ ਨੂੰ, ਸੱਸ ਨੂੰ ਰੋਟੀ ਬਣਾ ਕੇ ਦੇਣੀ। ਹੁਣ ਕਹਿੰਦੀ ਜਦੋਂ ਉਹਨਾਂ ਦੇ ਆਉਣ ਦਾ ਟਾਈਮ ਹੋਣਾ, ਕੁਦਰਤੀ ਗੱਲ ਸੀ ਵੀ ਉਹ ਜਦੋਂ ਦੁਪਹਿਰੇ ਘਰ ਆਉਂਦੇ ਸੀ ਤੇ ਮੇਰੀ ਕੋਸ਼ਿਸ਼ ਹੁੰਦੀ ਸੀ ਵੀ ਸੱਸ ਨੂੰ ਪਹਿਲਾਂ ਗਰਮ ਫੁਲਕਾ ਲਾ ਕੇ ਦੇ ਦਿਆਂ, ਰੋਟੀ ਲਾ ਕੇ ਦੇ ਦਿਆਂ, ਬਾਅਦ 'ਚ ਮੇਰੇ ਬੱਚਿਆਂ ਨੇ ਵੀ ਆ ਜਾਣਾ, ਮੇਰੇ ਹਸਬੈਂਡ ਨੇ ਵੀ ਆ ਜਾਣਾ, ਫਿਰ ਸ਼ਾਇਦ ਮੇਰਾ ਧਿਆਨ ਵੰਡਿਆ ਜਾਵੇ। ਤੇ ਮੇਰੀ ਸੱਸ ਨੇ ਕਈ ਵਾਰੀ ਕਹਿਣਾ ਵੀ ਮੈਨੂੰ ਭੁੱਖ ਹੈ ਨਹੀਂ। ਮੈਂ ਕਹਿਣਾ ਕੋਈ ਗੱਲ ਨਹੀਂ। ਕਹਿੰਦੀ ਮੈਂ ਕਹਿਣਾ ਭੁੱਖ ਕੋਈ ਗੱਲ ਨਹੀਂ, ਬਾਅਦ 'ਚ ਛਕਾ ਦਾਂਗੀ, ਜੇ ਤੁਹਾਨੂੰ ਭੁੱਖ ਨਹੀਂ, ਜਦੋਂ ਤੁਹਾਨੂੰ ਕਹੋਗੇ ਉਦੋਂ ਬਣਾ ਦਿਆਂਗੀ। ਆਂਦੀ ਮੈਂ ਅਜੇ ਬਣਾ ਕੇ ਰੱਖਣੀ, ਉਧਰੋਂ ਮੇਰਾ ਪਤੀ ਤੇ ਬੱਚੇ ਆ ਜਾਣੇ, ਤੇ ਸੱਸ ਮੇਰੀ ਨੇ ਆਪੇ ਹੀ ਕਿਚਨ 'ਚ ਵੜ ਕੇ ਆਪੇ ਪਾ ਕੇ ਖਾਣੀ, ਮੇਰੇ ਪਤੀ ਨੂੰ ਵਿਖਾਉਣ ਲਈ ਕਿ ਤੇਰੀ ਘਰ ਵਾਲੀ ਤੇ ਰੋਟੀ ਪਾ ਕੇ ਮੈਨੂੰ। ਆਂਦੀ ਹੁਣ ਮੈਂ ਪਤੀ ਨੂੰ ਕਿੱਦਾਂ ਸਮਝਾਵਾਂ ਕਿ ਮੈਂ ਅਜੇ 2 ਮਿੰਟ ਪਹਿਲਾਂ ਪੁੱਛ ਕੇ ਹਟੀ, ਐਡੀ ਛੇਤੀ ਭੁੱਖ ਕਿੱਥੋਂ ਲੱਗ ਗਈ ਇਹਨੂੰ। ਹੁਣ ਮੈਂ ਕਿਹਾ ਫਿਰ ਸੱਸ ਦਾ ਫਰਜ਼ ਬਣਦਾ ਸੀ ਨਾ ਵੀ ਜੇ ਧੀ ਮੇਰਾ ਇੰਨਾ ਸਤਿਕਾਰ ਸਾਥ ਦੇ ਰਹੀ ਤੇ ਮੈਂ ਵੀ ਸਾਥ ਦੇਵਾਂ ਇਹਦਾ। ਮੈਂ ਕਿਹਾ ਕੀ ਕਰਦੀ? ਕਹਿੰਦੀ ਸੁਖਮਨੀ ਸਾਹਿਬ ਦਾ ਪਾਠ ਇੱਕ ਰੋਜ਼ ਕਰਦੀ ਹੈ। ਤੇ ਮਾਫ ਕਰਨਾ, ਉਸ ਪਾਠ ਦਾ ਕੀ ਫਾਇਦਾ ਜੇ ਅਸੀਂ ਆਪਣੀ ਨੂੰਹ ਦੀ, ਆਪਣੇ ਇਸ ਪੁੱਤਰ ਦੀਆਂ ਨਜ਼ਰਾਂ 'ਚ ਆਪਣੀ ਨੂੰਹ ਦੀ ਰਿਸਪੈਕਟ ਹੀ ਨਹੀਂ ਬਣਾ ਪਾਏ, ਕੀ ਫਾਇਦਾ ਉਸ ਪਾਠ ਦਾ ਜੀ? ਵਿਖਾਵਾ ਕਿਹਨੂੰ ਕਰ ਰਹੇ ਅਸੀਂ? ਮਾਫ ਕਰਨਾ, ਮੈਂ ਪਹਿਲਾਂ ਬੇਨਤੀ ਕਰਾਂ, ਆਪਣੇ ਘਰਾਂ ਦੇ ਮਾਹੌਲ ਵਧੀਆ ਕਰ ਲਓ। ਕਿਤੇ ਰੱਬ ਵੱਖਰਾ ਨਹੀਂ ਹੈਗਾ, ਰੱਬ ਤੁਹਾਡੇ ਘਰੇ ਹੀ ਆ। ਪਰਿਵਾਰਾਂ 'ਚ ਰੱਬ ਵੇਖੋ, ਆਪਣੀਆਂ ਧੀਆਂ 'ਚ ਰੱਬ ਵੇਖੋ, ਆਪਣੇ ਪਰਿਵਾਰਾਂ 'ਚ। ਤੇ ਜਦੋਂ ਤੁਹਾਡੇ ਪਰਿਵਾਰ ਸਵਰਗ ਬਣ ਗਏ ਨਾ, ਮਾਫ ਕਰਨਾ, ਫਿਰ ਤੁਹਾਨੂੰ ਕੋਈ ਬੰਦਾ ਕਹੂਗਾ ਨਾ ਅੱਗੇ ਸਵਰਗ ਹੈਗਾ, ਤੇ ਵਧੀਆ ਪਰਿਵਾਰ ਵਾਲਾ ਕਹੂਗਾ ਜੇ ਸੱਚੀ ਸਵਰਗ ਹੈਗਾ ਨਾ, ਸਾਡੇ ਟੱਬਰ ਨਾਲੋਂ ਵਧੀਆ ਸਵਰਗ ਨਹੀਂ ਹੋ ਸਕਦਾ। ਤੇ ਜਿੱਥੇ ਬਣਦੀ ਨਹੀਂ ਨਾ, ਉਹਨੂੰ ਕੋਈ ਕਹੇ ਨਾ ਅੱਗੇ ਨਰਕ ਵਾ, ਉਹ ਕਹੇਗਾ ਜੇ ਸੱਚੀ ਨਰਕ ਹੋਇਆ ਨਾ, ਸਾਡੇ ਟੱਬਰ ਨਾਲੋਂ ਮਾੜਾ ਨਰਕ ਤੇ ਨਹੀਂ ਹੋਣਾ।
ਉਹ ਇਹਦੇ ਨਾਲੋਂ, ਬੋਲੋ ਜੀ, ਮਾੜਾ ਤਾਂ ਨਹੀਂ ਹੋਣਾ, ਚੰਗਾ ਹੀ ਹੋਊ ਥੋੜ੍ਹਾ ਜਿਹਾ। ਵੀ ਅਸੀਂ ਤਾਂ ਦਿਨ ਇਕੱਠੀਆਂ ਕਰ ਰਹੇ ਹਾਂ, ਮਾਹੌਲ ਵਧੀਆ ਬਣਾਓ। ਆਹ ਧਾਗੇ, ਤਵੀਤ, ਜੰਤਰ ਮੰਤਰ ਕਿਸੇ ਬਾਬੇ ਕੋਲ ਕੱਖ ਨਹੀਂ ਹੈਗਾ, ਮਾਫ ਕਰਨਾ। ਆ ਜਿਹੜੇ ਲੋਕੀ ਤੁਰੇ ਫਿਰਦੇ ਨਾ ਧਾਗੇ ਲੈਣ, ਕੋਈ ਕਾਲਾ ਇਲਮ ਲੈਣ ਜਾਂਦਾ, ਕੋਈ ਤਵੀਤ ਲੈਣ ਜਾਂਦਾ, ਕੋਈ ਬਾਬੇ ਕੋਲ ਬੋਤਲ ਪਾਣੀ ਦੀ ਲੈਣ ਜਾਂਦਾ, ਕੋਈ ਇੱਦਾਂ ਕਿੱਥੇ ਤੁਰੇ ਫਿਰਦੇ ਅਸੀਂ? ਕਿਉਂ ਸਮਾਂ ਬਰਬਾਦ ਕਰਦੇ ਹਾਂ? ਆਪਣੇ ਘਰਾਂ ਦੇ ਮਸਲੇ ਖੁਦ ਆਪ ਹੱਲ ਕਰੋ, ਅਸੀਸਾਂ ਲਓ ਆਪਣੇ ਵੱਡਿਆਂ ਦੀਆਂ। ਤੇ ਵੱਡਿਆਂ ਦਾ ਫਰਜ਼ ਬਣਦਾ ਕੋਈ ਚੰਗਾ ਬੀਜ ਬੀਜ ਜਾਓ। ਬੜੇ ਹਾਲਾਤ ਬੁਰੇ ਨੇ, ਬਿਰਧ ਆਸ਼ਰਮਾਂ 'ਚ ਬਜ਼ੁਰਗ ਧੱਕੇ ਪਏ ਖਾਂਦੇ ਨੇ। ਤੇ ਮੈਂ ਬੇਨਤੀ ਕਰਦਾ ਹੁੰਨਾ, ਜੇ ਤੁਸੀਂ ਨੂੰਹਾਂ ਨਾਲ ਇੱਦਾਂ ਵਿਹਾਰ ਕਰੋਗੇ, ਤੁਹਾਡੀਆਂ ਧੀਆਂ ਨਾਲ ਅਗਲੇ ਵਿਹਾਰ ਮਾੜਾ ਕਰਨਗੇ। ਕਿਉਂਕਿ ਫਿਰ ਜਿੱਦਾਂ ਦੀ ਆਵਾਜ਼ ਆਪੇ ਬੀਜ ਆਪੇ ਹੀ ਖਾਓ। ਤੇ ਮੈਂ ਭੈਣਾਂ ਨੂੰ ਵੀ ਬੇਨਤੀ ਕਰਦਾ ਹੁੰਨਾ ਵੀ ਜੇ ਤੁਸੀਂ ਵੀ ਆਪਣੇ ਪਰਿਵਾਰਾਂ ਨੂੰ ਵਧੀਆ ਬਣਾਉਣ ਦੀ ਕੋਸ਼ਿਸ਼ ਕਰੋ, ਸਮਾਜ ਵਿੱਚ ਚੰਗਾ ਬੀਜ ਬੀਜੋ। ਇਹ ਗੱਲ ਸਤਿਗੁਰ ਨੇ ਬਾਰ-ਬਾਰ ਸਾਨੂੰ ਸਿਖਾਈ ਹੈ। ਵਧੀਆ ਇਨਸਾਨ ਬਣਨਾ ਅਸੀਂ, ਵਹਿਮਾਂ ਚੋਂ, ਭਰਮਾਂ ਚੋਂ, ਪਖੰਡਾਂ ਚੋਂ ਨਿਕਲ ਕੇ ਜ਼ਿੰਦਗੀ ਜਿਊਣ ਦਾ ਤਰੀਕਾ ਜੋ ਗੁਰੂ ਪਾਤਸ਼ਾਹ ਨੇ ਸਿਖਾਇਆ, ਉਹ ਸਿੱਖਣ ਦੀ ਆਪਾਂ ਕੋਸ਼ਿਸ਼ ਕਰਨੀ ਹੈ। ਦਾਜ ਵਰਗੀ ਲਾਹਨਤ ਆਪਣੇ ਘਰਾਂ ਚੋਂ ਬਾਹਰ ਕੱਢੋ। ਜਦੋਂ ਆਪਣੇ ਪੁੱਤਾਂ ਧੀਆਂ ਦੇ ਆਨੰਦ ਕਾਰਜ ਕਰਨੇ, ਅਗਲਾ ਕਹੇ ਵੀ ਨਾ ਕੀ ਚਾਹੀਦਾ, ਕਹੋ ਅਸੀਂ ਧੀ ਲੈਣ ਆਏ ਹਾਂ ਜੀ, ਅਸੀਂ ਧੀ ਲੈਣ ਆਏ ਹਾਂ। ਇਹ ਚੀਜ਼ਾਂ ਆਪਣੇ ਸਮਾਜ ਵਿੱਚ, ਇਹ ਬਹੁਤ ਮਾੜੀ ਚੀਜ਼ ਹੈ ਜਿਹੜੀ ਸਮਾਜ ਵਿੱਚ ਪੈ ਚੁੱਕੀ ਹੈ। ਤੋ ਪਾਤਸ਼ਾਹ ਦੇ ਪੂਤਾ ਮਾਤਾ ਕੀ ਆਸੀਸ, ਹੇ ਪੁੱਤਰਾ ਗੁਰੂ ਮਾਂ ਦੀ ਤੈਨੂੰ ਅਸੀਸ। ਨਿਮਖ ਨਾ ਬਿਸਰੋ ਤੁਮ ਕੋ ਹਰ ਹਰ, ਸਦਾ ਬੋਲੋ, ਨਿਮਖ ਨਾ ਬਿਸਰੋ ਸਦਾ ਭਜੋ ਜਗਦੀਸ਼। ਜਿਸ ਸਿਮਰਤ ਸੋ ਕਿਲਵਿਖ ਨਾਸੈ। ਜਿਸ ਮਾਲਕ ਦਾ ਸਿਮਰਨ ਕੀਤਿਆਂ, ਜਿਹਦੀ ਬੰਦਗੀ ਕੀਤਿਆਂ, ਜਿਹਦੀ ਇਬਾਦਤ ਕੀਤਿਆਂ ਸਭ ਕਿਲਵਿਖ, ਕਿਲਵਿਖ ਕਹਿੰਦੇ ਨੇ ਮਾੜੇ ਖਿਆਲ, ਮਾੜੀ ਸੋਚ, ਮਾੜੇ ਵਿਚਾਰ ਖਤਮ ਹੋ ਗਏ। ਜਿਵੇਂ ਚਾਨਣ 'ਚ ਹਨੇਰਾ ਖਤਮ ਹੋ ਜਾਂਦਾ। ਅੱਛਾ, ਖਤਮ ਕਿੱਦਾਂ ਹੁੰਦਾ? ਹੁਣ ਜਿਵੇਂ ਆਪਾਂ ਇੱਥੇ ਬੈਠੇ, ਕਿੰਨੇ ਬਲਬ ਜਗਦੇ ਆ, ਕਿੰਨੀਆਂ ਲਾਈਟਾਂ ਨੇ, ਹਨੇਰਾ ਕਿੱਥੇ ਹੈ? ਇੱਥੇ ਹੀ ਹੈ। ਪਰ ਚਾਨਣ ਸਾਹਮਣੇ ਹਨੇਰੇ ਦਾ ਕੋਈ ਪ੍ਰਭਾਵ ਨਹੀਂ। ਹੁਣੇ ਲਾਈਟ ਆਫ ਹੋ ਜਾਏ, ਹਨੇਰਾ ਕਿੱਥੋਂ ਆਉਣਾ ਹੈ? ਬਾਹਰੋਂ ਤਾਂ ਨਹੀਂ ਆਉਣਾ, ਇੱਥੇ ਹਨੇਰਾ। ਬਸ ਚਾਨਣ ਸਾਹਮਣੇ ਹਨੇਰੇ ਦਾ, ਜਿਹੜੇ ਕਿਲਵਿਖ ਆ ਨਾ, ਮਾੜੇ ਵਿਚਾਰ ਆ, ਉਹ ਰਹਿਣੇ ਅੰਦਰ ਹੀ ਆ। ਬਸ ਚੰਗਿਆਂ ਵਿਚਾਰਾਂ ਦੇ ਸਾਹਮਣੇ ਮਾੜਿਆਂ ਵਿਚਾਰਾਂ ਦਾ ਪ੍ਰਭਾਵ ਫਿੱਕਾ ਪੈ ਜਾਣਾ ਹੈ, ਫਿੱਕਾ ਪੈ ਜਾਏਗਾ। ਸਭ ਕਿਲਵਿਖ ਨਾਸੈ, ਜਿਸ ਸਿਮਰਤ ਸਭ ਕਿਲਵਿਖ ਨਾਸੈ। ਸਾਰੇ ਬੋਲੋ, ਜਿਸ ਸਿਮਰਤ ਸਭ ਪਿਤਰੀ ਹੋਏ ਉਧਾਰੋ।
ਪਿੱਤਰੀ ਹੋਏ ਉਧਾਰੋ। ਕਿਹੜੇ ਪਿੱਤਰ? ਇੱਕ ਤੇ ਪਿੱਤਰ ਹੋ ਗਏ ਸਾਡੇ ਵੱਡ ਵਡੇਰੇ। ਕਈ ਵਾਰੀ ਨਾ ਬੱਚਾ ਚੰਗਾ ਕੰਮ ਕਰੇ ਨਾ ਤੇ ਲੋਕ ਪਤਾ ਕੀ ਕਹਿੰਦੇ ਨੇ, ਸਾਡੇ ਵੱਡਿਆਂ ਦੀ ਵੀ ਤਾਰੀਫ ਕਰਦੇ ਆ। ਤੁਸੀਂ ਵੇਖੋ, ਸਕੂਲ ਚੋਂ ਸਟੂਡੈਂਟ ਨਿਕਲਦਾ ਹੈ, ਸਕੂਲ ਤੇ ਆਪਣੀ ਜਗ੍ਹਾ ਤੇ ਹੈ, ਪਰ ਉਹ ਸਟੂਡੈਂਟ ਦੇ ਰਾਹੀਂ ਲੋਕ ਸਕੂਲ ਦੀ ਵੀ ਤਾਰੀਫ ਕਰਦੇ ਆ, ਸਕੂਲ ਦੀ ਵੀ ਚਰਚਾ ਹੁੰਦੀ ਹੈ, ਉਹ ਸਟਾਫ ਦੀ ਵੀ ਚਰਚਾ ਹੁੰਦੀ ਹੈ। ਕਮਾਲ ਦੀ ਗੱਲ, ਜਿਹੜਾ ਸਕੂਲ ਦਾ ਪੀਅਨ ਆ ਨਾ, ਉਹ ਵੀ ਮਾਣ ਕਰਦਾ ਵੀ ਮੈਂ ਉਸ ਸਕੂਲ 'ਚ ਲੱਗਾ। ਉਹ ਕਹਿੰਦਾ ਮੈਂ ਉਹ ਸਕੂਲ ਵਿੱਚ ਕਦੀ ਪੀਅਨ ਰਿਹਾ ਵਾਂ। ਜੇ ਸਕੂਲ ਦਾ ਅੱਜ ਬੱਚਾ IPS ਬਣਿਆ ਨਾ, ਜਿਹੜਾ ਫਲਾਣੀ ਅਦਾਲਤ ਵਿੱਚ ਜੱਜ ਬਣ ਕੇ ਆਇਆ ਨਾ, ਉਹ ਸਕੂਲ ਦਾ ਸਟੂਡੈਂਟ ਰਿਹਾ ਜਿੱਥੇ ਮੈਂ ਕਦੀ ਪੀਅਨ ਦੀ ਨੌਕਰੀ ਕੀਤੀ ਹੈ। ਮੈਂ ਫੁੱਲਾਂ ਨੂੰ ਪਾਣੀ ਪਾਉਂਦਾ ਰਿਹਾ। ਉੱਥੇ ਇੱਕ ਸਧਾਰਨ ਸਟਾਫ ਨੂੰ ਚਾਹ ਪਿਆਉਣ ਵਾਲੀ ਬੀਬੀ, ਜਿਹੜੀ ਬੀਬੀ ਆ ਨਾ, ਉਹ ਵੀ ਮਾਣ ਕਰਦੀ ਹੈ, ਉਹ ਵੀ ਮਾਣ ਕਰਦੀ ਹੈ। ਤੁਹਾਨੂੰ ਪਤਾ ਜਿਹੜਾ ਬੱਚਾ ਅੱਜ ਜੱਜ ਬਣ ਕੇ ਆਇਆ ਇਸ ਕੋਰਟ ਵਿੱਚ, ਇਹ ਫਲਾਣੇ ਸਕੂਲ ਦਾ ਸਟੂਡੈਂਟ ਹੈ ਤੇ ਮੈਂ ਉਸ ਸਕੂਲ ਵਿੱਚ ਚਾਹ ਪਾਣੀ ਦੀ ਡਿਊਟੀ ਕਰਦੀ, ਉਹ ਵੀ ਮਾਣ ਕਰਦੀ ਹੈ। ਉਹ ਵੀ ਆਪਣੇ ਆਪ ਨੂੰ ਛੋਟਾ ਨਹੀਂ ਸਮਝਦੀ ਕਿ ਮੈਂ ਵੀ ਉਸ ਸਕੂਲ ਦੇ ਵਿੱਚ ਕਦੀ ਆਪਣੀ ਡਿਊਟੀ ਕੀਤੀ ਆ। ਇਹਦਾ ਮਤਲਬ ਚੰਗਿਆਂ ਨਾਲ ਹਰ ਬੰਦਾ ਆਪਣੇ ਆਪ ਨੂੰ ਜੋੜਦਾ ਹੈ। ਜਿਸ ਸਿਮਰਤ ਸਭ ਕਿਲਵਿਖ ਨਾਸੈ, ਪਿੱਤਰੀ ਹੋਏ ਉਧਾਰੋ। ਹੁਣ ਇੱਕ ਪਿੱਤਰ ਹੋ ਗਏ ਬਾਹਰਲੇ, ਲੋਕ ਮਾਂ-ਬਾਪ ਨੂੰ ਵੀ ਕਹਿੰਦੇ ਠੀਕ ਹੈ ਯਾਰ, ਭਾਵੇਂ ਦਾਦਾ ਕਿੱਦਾਂ ਦਾ ਸੀ, ਪਰ ਉਹਦੀ ਵੀ ਲੋਕ ਕਹਿੰਦੇ ਉਹਦੀ ਕੁੱਲ 'ਚ ਪੈਦਾ ਹੋਇਆ ਯਾਰ, ਚੰਗਾ ਇਨਸਾਨ ਸੀ। ਹੁਣ ਇੱਕ ਪਿੱਤਰ ਹੋ ਗਏ ਸਾਡੇ ਆ। ਜਦੋਂ ਮੈਂ ਰੱਬ ਦਾ ਨਾਮ ਲਵਾਂਗਾ, ਮੇਰੇ ਮਨ ਦੇ ਜਿਹੜੇ ਟੱਬਰ, ਜਿਹੜੇ ਸਵੇਰ ਦੇ ਸ਼ਬਦ ਆਪਾਂ ਵਿਚਾਰੇ ਸੀ, ਸਾਡੇ ਅੰਦਰ ਵੀ ਇੱਕ ਟੱਬਰ ਆ ਨਾ, ਅੱਖਾਂ, ਕੰਨ, ਨਾਸਾਂ, ਜਿਹਨੂੰ ਬਾਣੀ 'ਚ ਆਖਿਆ ਸੀ ਸੱਤੀ ਰੰਨੀ ਘਰੇ ਸਿਆਪਾ। ਵੀ ਸਾਡੇ ਅੰਦਰ ਵੀ ਤੇ ਇੱਕ ਟੱਬਰ ਹੈ ਨਾ, ਜਿਹਨੂੰ ਆਖਿਆ ਸੀ ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ। ਉਹ ਸਾਰਾ ਪਰਿਵਾਰ ਸੀ ਮਨ ਦਾ। ਇਹ ਪਿੱਤਰਾਂ ਦਾ ਵੀ ਉਧਾਰ ਹੋ ਗਿਆ। ਅੱਖਾਂ ਸਹੀ ਵੇਖਣ ਲੱਗ ਪਈਆਂ, ਕੰਨ ਸਹੀ ਸੁਣਨ ਲੱਗ ਪਏ, ਜ਼ੁਬਾਨ ਸਹੀ ਬੋਲਣ ਲੱਗ ਪਈ, ਪੈਰ ਸਹੀ ਰਸਤੇ ਤੇ ਤੁਰਨ ਲੱਗ ਪਏ। ਜਿਸ ਸਿਮਰਤ ਸਭ ਕਿਲਵਿਖ ਨਾਸੈ, ਸਾਰੇ ਬੋਲੋ, ਜਿਸ ਸਿਮਰਤ ਸਭ ਪਿੱਤਰੀ ਹੋਏ ਉਧਾਰੋ, ਸੋ ਹਰ ਹਰ ਤੁਮ ਸਦ ਹੀ ਜਾਪੋ। ਉਹ ਮਾਲਕ ਦੇ ਨਾਮ ਨੂੰ ਤੁਸੀਂ ਸਦਾ ਹੀ ਜਪੋ। ਜਾ ਕਾ ਅੰਤ ਨਾ ਪਾਰੋ, ਜਿਹਦਾ ਉਰਲਾ ਤੇ ਪਰਲਾ ਬੰਨਾ ਹੈ ਹੀ ਨਹੀਂ। ਇੰਨਾ ਮਹਾਨ ਸਤਿਗੁਰੂ, ਬਹੁਤ ਵੱਡਾ।
ਸਤਿਗੁਰ ਨੇ ਕਿੰਨੇ ਪਿਆਰੇ ਵਿਚਾਰ ਦਿੱਤੇ। ਜਾ ਕਾ ਅੰਤ ਨਾ ਪਾਰੋ, ਪੂਤਾ ਮਾਤਾ ਕੀ ਨਿਮਖ ਨਾ ਬਿਸਰੋ, ਸਦਾ ਭਜੋ ਜਗਦੀਸ਼, ਸਤਿਗੁਰ ਤੁਮ ਕੋ। ਹੇ ਪੁੱਤਰਾ, ਤੈਨੂੰ ਸਤਿਗੁਰ ਜੀ ਸਦਾ ਤੇਰੇ ਤੇ ਦਇਆਵਾਨ ਰਹਿਣ। ਇਹ ਗੁਰੂ ਮਾਂ ਦੀ ਅਸੀਸ ਆ, ਸਤਿਗੁਰੂ ਸਦਾ ਤੇਰੇ ਤੇ ਮਿਹਰਬਾਨ ਰਹਿਣ, ਸਦਾ ਤੇਰੇ ਤੇ ਦਿਆਲੂ ਰਹਿਣ। ਸਤਿਗੁਰੂ ਤੁਮ ਕੋ। ਅੱਛਾ ਕੀ ਹੋਵੇ ਫਿਰ? ਸੰਤ ਸੰਗ ਤੇਰੀ ਪ੍ਰੀਤ, ਤੇਰੀ ਸੰਤ ਸੰਗ ਪ੍ਰੀਤ ਹੋਵੇ, ਯਾਨੀ ਕਿ ਤੇਰੀ ਗੁਰੂ ਨਾਲ ਪ੍ਰੀਤ ਬਣੇ, ਤੇਰੀ ਸਤ ਸੰਗਤ ਨਾਲ ਪ੍ਰੀਤ ਬਣੇ। ਜਦੋਂ ਗੁਰਦੁਆਰੇ ਜਾਣਾ ਹੋਵੇ ਤੈਨੂੰ ਚਾਅ ਚੜ੍ਹੇ, ਲੰਗਰ ਵਰਤਾਉਣਾ ਹੋਵੇ ਤੈਨੂੰ ਚਾਅ ਚੜ੍ਹੇ, ਲੰਗਰ ਬਣਾਉਣਾ ਹੋਵੇ ਤੈਨੂੰ ਚਾਅ ਚੜ੍ਹੇ, ਦਰੀਆਂ ਵਿਛਾਉਣੀਆਂ ਹੋਣ ਤੈਨੂੰ ਚਾਅ ਚੜ੍ਹੇ। ਤੂੰ ਇਸ ਬੰਨੇ ਜਾਵੇਂ ਪੁੱਤ। ਤੈਨੂੰ ਗੁਰਦੁਆਰੇ, ਤੁਸੀਂ ਵੇਖਿਆ ਨਾ ਕਈ ਨੌਜਵਾਨਾਂ ਨੂੰ ਕਿੰਨਾ ਚਾਅ ਹੁੰਦਾ ਗੁਰਦੁਆਰੇ ਸੇਵਾ ਕਰਨ ਦਾ, ਲੰਗਰ ਬਣਾਉਣ ਦਾ, ਲੰਗਰ ਵਰਤਾਉਣ ਦਾ, ਜਿੰਨੀਆਂ ਵੀ ਸੇਵਾਵਾਂ ਉਹ 'ਚ ਭੱਜ ਭੱਜ ਕੇ ਅੱਗੇ ਭਾਗ ਲੈਣਾ। ਤੈਨੂੰ ਚਾਅ ਚੜ੍ਹੇ ਪੁੱਤ। ਸੰਤ ਸੰਗ ਤੇਰੀ ਪ੍ਰੀਤ, ਕਾਪੜ ਪਤ ਪਰਮੇਸ਼ਰ ਰਾਖੀ। ਜਿਵੇਂ ਕੱਪੜਾ ਬੰਦੇ ਦੀ ਪੱਤ ਰੱਖਦਾ, ਕੱਪੜਾ ਜਿੱਥੇ ਆਪਾਂ ਨੂੰ ਸੁੰਦਰ ਬਣਾਉਂਦਾ ਉੱਥੇ ਆਪਣੀ ਪੱਤ ਵੀ ਤੇ ਰੱਖਦਾ ਨਾ, ਆਪਣਾ ਨਗੇਜ ਢੱਕਦਾ ਹੈ। ਜਿਵੇਂ ਕੱਪੜਾ ਪੁੱਤ ਬੰਦੇ ਦੀ ਪੱਤ ਢੱਕਦਾ ਹੈ, ਇੱਦਾਂ ਗੁਰੂ ਦੀ ਸਿੱਖਿਆ, ਗੁਰੂ ਦਾ ਉਪਦੇਸ਼, ਪਰਮੇਸ਼ਰ ਦੀ ਕੀਰਤੀ ਤੇਰੀ ਪੱਤ ਕੱਜੇ। ਕਾਪੜ ਪੱਤ ਪਰਮੇਸ਼ਰ ਰਾਖੀ, ਸਾਰੇ ਬੋਲੋ ਕਾਪੜ ਪੱਤ ਭੋਜਨ ਕੀਰਤਨ ਨੀਤ ਭੋਜਨ। ਹੇ ਪੁੱਤਰਾ, ਤੇਰੇ ਮਨ ਦੀ ਜਿਹੜੀ ਖੁਰਾਕ ਆ ਨਾ, ਪਰਮੇਸ਼ਰ ਦੀ ਕੀਰਤੀ ਬਣ ਜਾਏ। ਅਜੇ ਖੁਰਾਕ ਹੀ ਬਣੀ ਆ। ਤਿਆਰ ਹੁੰਦਿਆਂ ਵੀ ਗਾਣਾ, ਸੌਣ ਲੱਗਿਆਂ ਵੀ ਗਾਣਾ, ਉੱਠਣ ਲੱਗਿਆਂ ਵੀ ਗਾਣਾ। ਮੈਂ ਨਹੀਂ ਆਂਦਾ ਗਾਣੇ ਨਾ ਸੁਣੋ, ਗਾਣੇ ਚੰਗੇ ਵੀ ਹੈਗੇ ਆ ਤੇ ਗਾਣੇ ਚੰਗੀਆਂ ਵੀ ਹੈਗੇ, ਚੰਗਿਆਂ ਨੇ ਲਿਖੇ ਨੇ, ਚੰਗਿਆਂ ਨੇ ਗਾਏ ਵੀ ਹੈਗੇ ਆ। ਪਰ ਗੰਦ ਮੰਦ ਸੁਣਨਾ, ਮਾੜੇ ਵਿਚਾਰ ਸੁਣਨੇ, ਗੰਦਣ ਵੈਣ ਸੁਣੈ ਔ ਰਜਾਵੈ, ਨਾਮ ਲੈਤ ਅਲਕਾਇਆ। ਗੰਦੇ ਗੀਤ ਸੁਣ ਕੇ ਖੁਸ਼ ਹੁੰਨਾ, ਜਦੋਂ ਪਰਮੇਸ਼ਰ ਦਾ ਨਾਮ ਲੈਣਾ ਉਦੋਂ ਤੈਨੂੰ ਆਲਸ ਆ ਜਾਂਦਾ। ਹੁਣ ਆਹ ਸਿਆਣੀਆਂ ਮੇਰੀਆਂ ਭੈਣਾਂ ਬੈਠੀਆਂ, ਜਿਹੜੇ ਗਾਣੇ ਬਹੁਤੇ ਆ, ਔਰਤ ਤੋਂ ਬਿਨਾਂ ਸ਼ੁਰੂ ਹੀ ਨਹੀਂ ਹੁੰਦੇ, ਔਰਤ ਤੋਂ ਬਿਨਾਂ ਸਮਾਪਤ ਨਹੀਂ ਹੁੰਦੇ। ਅੰਗਾਂ ਦੀ ਤਾਰੀਫ ਕੀਤੀ ਹੋਈ ਆ, ਅਸੀਂ ਚੁਟਕੀਆਂ ਲਾ ਲਾ ਕੇ ਸੁਣਦੇ, ਚੰਗੇ ਲੱਗਦੇ ਸਾਨੂੰ। ਉਹ ਖੁਰਾਕ ਬਣ ਗਈ ਸਾਡੇ ਮਨ ਦੀ।
ਰਾਤ 7-8 ਵਜੇ ਕਿਸੇ ਗਾਇਕ ਦਾ ਗਾਣਾ ਪਵੇ, ਸਵੇਰ ਨੂੰ ਮਿਲੀਅਨਾਂ ਵਿਊ ਹੋਏ ਹੁੰਦੇ ਨੇ। ਰਾਗੀ ਸਿੰਘਾਂ ਦੇ, ਚੋਟੀ ਦੇ ਰਾਗੀਆਂ ਦੇ ਕਦੋਂ ਦੇ ਕੀਰਤਨ ਪਏ ਨੇ, ਕੋਈ ਟਾਵਾਂ ਹੀ ਆ ਜਿਹਨੂੰ ਸੁਣਨ ਦਾ, ਬੋਲੋ ਪਿਆਰਿਓ, ਸ਼ੌਂਕ ਹੋਵੇ। ਹੈ ਹੀ ਨਹੀਂ ਧਿਆਨ ਸਾਡਾ ਇਸ ਬੰਨੇ। ਚੰਗੇ ਬੰਨੇ ਆਪਣੇ ਮਨ ਨੂੰ ਵੀ ਲਾਓ, ਆਪਣੇ ਮਨ ਦੇ ਚੰਗੇ ਵਿਚਾਰ ਸੁਣੋ। ਅੱਜ ਬਾਣੀ ਕਿਉਂ ਨਹੀਂ ਯਾਦ ਸਾਨੂੰ, ਗਾਣੇ ਕਿਉਂ ਯਾਦ ਆ? ਕਿਉਂਕਿ ਗਾਣੇ ਸੁਣਦੇ ਹਾਂ ਅਸੀਂ। ਜੇ ਤੁਸੀਂ ਕੀਰਤਨ ਸੁਣੋਗੇ, ਤੁਹਾਨੂੰ ਕੀਰਤਨ ਵੀ ਯਾਦ ਹੋ ਜਾਊਗਾ, ਬਾਣੀ ਯਾਦ ਹੋ ਜਾਏਗੀ ਤੁਹਾਨੂੰ, ਸ਼ਬਦ ਯਾਦ ਹੋਣਗੇ ਤੁਹਾਨੂੰ। ਜਦੋਂ ਬਾਣੀ ਕੰਠ ਹੋਏਗੀ ਤੁਹਾਨੂੰ, ਗੁਰੂ ਦੀ ਬਾਣੀ ਵਾਲੇ ਬੰਨੇ ਤੁਹਾਡਾ ਧਿਆਨ ਜਾਏਗਾ, ਤੁਸੀਂ ਗਲਤ ਸੋਚਣਾ ਹੀ ਨਹੀਂ, ਗਲਤ ਵਿਚਾਰ ਤੁਹਾਡੇ ਦਿਮਾਗ 'ਚ ਆਉਣੇ ਹੀ ਨਹੀਂ। ਅੱਜ ਬੰਦਾ ਤਣਾਅ 'ਚ ਕਿਉਂ ਆ? ਮਨ ਦੀ ਖੁਰਾਕ ਗਲਤ ਹੈ। ਜਿੰਮ ਜਾਂਦਾ ਨੌਜਵਾਨ, ਉਹਨੇ ਪੂਰਾ ਡਾਈਟ ਪਲਾਨ ਬਣਾਇਆ ਹੁੰਦਾ ਵੀ ਕਿੰਨਾ ਪ੍ਰੋਟੀਨ ਲੈਣਾ ਹੈ, ਕੀ ਖਾਣਾ, ਕੀ ਨਹੀਂ ਖਾਣਾ, ਕਰਦਾ ਨਾ ਪਰਹੇਜ਼। ਤੇ ਮਨ ਦੀ ਖੁਰਾਕ ਵਾਲੇ ਬੰਨੇ ਧਿਆਨ ਹੈ ਹੀ ਨਹੀਂ ਵੀ ਮੈਂ ਸੁਣਨਾ ਕੀ ਹੈ, ਕੀ ਪੜ੍ਹਨਾ ਹੈ, ਕੀ ਵੇਖਣਾ ਹੈ। ਉਹ ਸਭ ਗੰਦ ਮੰਦ ਹੀ ਸੁਣੀ ਜਾਂਦੇ ਆ, ਗੰਦ ਮੰਦ ਹੀ ਵੇਖੀ ਜਾਂਦੇ ਆ, ਉੱਦਾਂ ਦੇ ਸਾਡਾ ਮਨ ਬਣਦਾ ਜਾਂਦਾ। ਕਾਪੜ ਪੱਤ ਪਰਮੇਸ਼ਰ ਰਾਖੀ, ਸਾਰੇ ਬੋਲੋ, ਕਾਪੜ ਪੱਤ ਭੋਜਨ ਕੀਰਤਨ ਨੀਤ। ਹੇ ਪੁੱਤਰਾ, ਤੇਰਾ ਕੀਰਤਨ ਭੋਜਨ ਬਣ ਜਾਏ। ਆਖੋ ਸਤਨਾਮ ਸ੍ਰੀ। ਤੇਰਾ ਭੋਜਨ ਕੀਰਤਨ ਬਣ ਜਾਏ, ਕੀਰਤੀ ਬਣ ਜਾਏ ਰੱਬ ਦੀ। ਭੋਜਨ ਕੀਰਤਨ ਨੀਤ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਸਾਰੇ ਬੋਲੋ, ਅੰਮ੍ਰਿਤ ਪੀਵੋ। ਪੁੱਤ ਅੰਮ੍ਰਿਤ ਪੀ। ਵੇਖੋ ਇੱਕ ਅੰਮ੍ਰਿਤ, ਵੇਖੋ ਜਿਹੜੀ ਖੰਡੇ ਦੀ ਪੌਲ ਆ, ਤਨ ਨੇ ਪੀਣੀ ਆ ਤੇ ਬਾਣੀ ਦਾ ਅੰਮ੍ਰਿਤ ਮਨ ਨੇ ਪੀਣਾ ਹੈ। ਉਹ ਇੱਕ ਵਾਰ ਪੀਤਾ ਜਾਣਾ ਹੈ ਖੰਡੇ ਦੀ ਪੌਲ, ਇਹ ਅੰਮ੍ਰਿਤ ਰੋਜ਼ ਹੀ ਪੀਣਾ ਆਪਾਂ। ਆਹ ਹੁਣ ਆਪਾਂ ਅੰਮ੍ਰਿਤ ਪੀ ਰਹੇ ਹਾਂ ਕੰਨਾਂ ਰਾਹੀਂ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਡਏ ਸੀ ਆਪਾਂ ਗਿਆਨੀ ਸਰਬਜੀਤ ਸਿੰਘ ਜੀ ਦੀ ਕਥਾ, ਜਿਹੜੀ ਕਿ ਬਹੁਤ ਵਧੀਆ ਸੀ ਔਰ ਬੜੀਆਂ ਵਧੀਆ ਗੱਲਾਂ ਕਰਨ ਡਏ ਸੀ ਔਰ ਬਿਲਕੁਲ ਸਾਡੇ ਮਾਸ਼ਰੇ ਦੀ, ਸਮਾਜ ਦੀ ਅੱਕਾਸੀ ਕਰਨ ਡਏ ਸੀ। ਅਸੀਂ ਸਾਰੇ ਸਮਾਜ ਨੂੰ ਜਾਂ ਮਾਸ਼ਰੇ ਨੂੰ ਨਹੀਂ ਕਹਿੰਦੇ, ਲੇਕਿਨ ਕੁਛ ਲੋਕ ਹਜੇ ਵੀ ਐਸੇ ਆ, ਸੱਸਾਂ ਜਿਹੜੀਆਂ ਕਿ ਆਪਣੀਆਂ ਨਹੁੰਆਂ ਨੂੰ ਤੰਗ ਕਰਦੀਆਂ ਨੇ ਔਰ ਕੁਛ ਨਹੁੰਆਂ ਵੀ ਤੰਗ ਕਰਦੀਆਂ ਸੱਸਾਂ ਨੂੰ, ਲੇਕਿਨ ਇਹ ਸਾਡੇ ਮਾਸ਼ਰੇ ਦੇ ਵਿੱਚ ਨਹੀਂ ਹੋਣਾ ਚਾਹੀਦਾ, ਕਿਉਂਕਿ ਜਿਹੜੀ ਸੱਸ ਹੈ ਨਾ, ਉਹਨੂੰ ਨੂੰਹ ਨੂੰ ਨਾ ਆਪਣੀ ਧੀ ਸਮਝ ਕੇ ਤੇ ਲਿਆਉਣਾ ਚਾਹੀਦਾ ਔਰ ਧੀ ਨੂੰ ਜਿੰਜ ਆਪਣੀ ਮਾਂ ਨੂੰ ਛੱਡ ਕੇ ਆਈ ਨਾ, ਉਂਝ ਹੀ ਸੱਸ ਨੂੰ ਸਮਝਣਾ ਚਾਹੀਦਾ। ਅਗਰ ਅਸੀਂ ਇਸ ਤਰ੍ਹਾਂ ਸਮਝਾਂਗੇ ਨਾ ਕਿ ਨੂੰਹ ਸੱਸ ਨੂੰ ਮਾਂ ਸਮਝੇ ਤੇ ਜਿਹੜੀ ਸੱਸ ਹੈ ਉਹ ਨੂੰਹ ਨੂੰ ਧੀ ਸਮਝੇ, ਤੇ ਫੇਰ ਮੈਂ ਕਹਿੰਦੀ ਸਾਡੇ ਮਾਸ਼ਰੇ ਵਿੱਚ ਇਹ ਬੁਰਾਈ ਖਤਮ ਹੀ ਹੋ ਜਾਏ ਕਿ ਜਿਹੜੀਆਂ ਨਹੁੰਆਂ ਸੱਸਾਂ ਲੜਦੀਆਂ ਨੇ ਜਾਂ ਕੰਮ ਤੋਂ, ਕਿਸੇ ਚੀਜ਼ ਤੋਂ, ਇਹ ਬੁਰਾਈ ਹੀ ਖਤਮ ਹੋ ਜਾਏਗੀ। ਇਹ ਧੀਆਂ ਵੀ ਤਾਂ ਹੁੰਦਾ ਨਾ ਕਿ ਉਹ ਘਰ 'ਚ ਕਈ ਵਾਰ ਨਹੀਂ ਕੰਮ ਕਰਦੀਆਂ, ਅਗਰ ਨੂੰਹ ਨਹੀਂ ਨਾ ਕਰੇਗੀ ਤੇ ਸੱਸ ਨੇ ਫੜ ਲੈਣਾ ਕਿ ਚਲੋ ਜੀ, ਇਹਨੇ ਨਹੀਂ ਕੀਤਾ। ਇਹ ਬਹੁਤ ਗਲਤ ਰੀਤ ਹੈ। ਉਹਨਾਂ ਨੂੰ ਆਪਣੀ ਧੀ ਸਮਝਣਾ ਚਾਹੀਦਾ ਔਰ ਨੂੰਹ ਨੂੰ ਆਪਣੀ ਸੱਸ ਨੂੰ ਮਾਂ ਸਮਝਣਾ ਚਾਹੀਦਾ ਵੈ।
ਜਿੰਜ اوہ ਆਪਣੀ ਮਾਂ ਪਿੱਛੇ ਛੱਡ ਕੇ ਆਈ ਹੈ, ਉਂਝ ਹੀ ਸਮਝਣਾ ਚਾਹੀਦਾ ਵੈ। ਮਾਸ਼ਰਾ ਸਾਰਾ ਸਮਾਜ ਜਿਹੜਾ ਇੰਜ ਦਾ ਨਹੀਂ ਹੈ, ਲੇਕਿਨ ਕੁਛ ਹੈਗਾ ਵੈ ਔਰ ਇਸ ਰੀਤ ਨੂੰ ਖਤਮ ਕਰਨਾ ਚਾਹੀਦਾ ਵੈ। ਔਰ ਬਾਕੀ اوہناں ਦੀਆਂ ਬਿਲਕੁਲ ਗੱਲਾਂ ਬੜੀਆਂ ਵਧੀਆ ਸੱਚੀਆਂ ਖਰੀਆਂ ਕਰਨ ਡਏ ਸੀ ਕਿ ਸਾਨੂੰ ਜਿਹੜੇ ਸ਼ਬਦ ਹੈ ਨਾ, ਇਹ ਆਪਣੇ ਜਾਂ ਅੱਛਾ ਰਵੱਈਆ ਇਹ ਆਪਣੇ ਘਰ ਦੇ ਵਿੱਚ ਵੀ ਅਪਣਾਉਣਾ ਚਾਹੀਦਾ, ਕਿਉਂਕਿ ਅਸੀਂ ਸ਼ਬਦ ਸੁਣਨ ਬਾਹਰ ਚੱਲ ਜਾਂਦੇ ਹਾਂ, ਲੇਕਿਨ ਅਸੀਂ ਉਹ ਘਰ ਦੇ ਵਿੱਚ ਅਪਣਾਉਂਦੇ ਨਹੀਂ ਹਾਂ। ਅਗਰ ਅਸੀਂ ਉਹਨੂੰ ਘਰ 'ਚ ਅਪਣਾਵਾਂਗੇ ਨਹੀਂ ਤਾਂ ਸਾਡੇ ਘਰ ਦੇ ਵਿੱਚੋਂ ਇੰਤਸ਼ਾਰ ਜਾਂ ਫਿਤਨਾ ਫਸਾਦ ਜਾਂ ਇਹੋ ਜਿਹੀਆਂ ਚੀਜ਼ਾਂ ਕਿੰਜ ਖਤਮ ਹੋਣਗੀਆਂ? ਕਦੇ ਖਤਮ ਹੀ ਨਹੀਂ ਹੋ ਸਕਦੀਆਂ। ਅਸੀਂ ਜੋ ਕੁਛ ਸੁਣਦੇ ਹਾਂ, ਜੋ ਕੁਛ ਕਰਦੇ ਹਾਂ, ਉਹਦੇ 'ਤੇ ਅਮਲ ਕਰੀਏ ਔਰ ਉਹਨੂੰ ਆਪਣੇ ਘਰ ਦੇ ਵਿੱਚ ਅਪਣਾਈਏ। ਅਗਰ ਅਸੀਂ ਇਸ ਤਰ੍ਹਾਂ ਕਰਾਂਗੇ, ਆਪਣੇ ਘਰ 'ਚ ਜਾਂ ਦੂਸਰੇ ਘਰ ਦੇ ਵਿੱਚ ਫਰਕ ਨਹੀਂ ਸਮਝਾਂਗੇ, ਇੱਕੋ ਸਾਂਝਾ ਸਮਝਾਂਗੇ, ਤੇ ਸਾਡੇ ਜਿਹੜੀਆਂ ਕਿ ਇੰਜ ਦੀਆਂ ਮਾਸ਼ਰੇ 'ਚ ਬੁਰਾਈਆਂ ਨਾ, ਉਹ ਖਤਮ ਹੋ ਜਾਣਗੀਆਂ। ਔਰ ਸਾਨੂੰ ਇਹੋ ਜਿਹੀ ਇਸਲਾਹ ਕਰਨ ਦੀ ਜ਼ਰੂਰਤ ਹੈ, ਕਿਉਂਕਿ ਅੱਜ ਕੱਲ੍ਹ ਨਾ ਇਹ ਜ਼ਿਆਦਾ ਹੀ ਵਾਕਿਆਤ ਹੋਣ ਲੱਗ ਪਏ ਆ ਕਿ ਨੌਵਾਂ ਸੱਸਾਂ ਦੀਆਂ ਲੜਾਈਆਂ ਦਾ ਕਤਲ ਕਰ ਦਿੱਤਾ, ਜ਼ਹਿਰ ਦੇ ਦਿੱਤਾ। ਬਹੁਤ ਇਹੋ ਜਿਹੇ ਵਾਕਿਆਤ ਨੇ ਔਰ ਬਹੁਤ ਗਲਤ ਹੈ, ਬਹੁਤ ਜ਼ਿਆਦਾ ਗਲਤ ਹੈ। ਬਾਕੀ ਮੈਨੂੰ ਤੇ ਵੀਡੀਓ ਬੜੀ ਇਹਨਾਂ ਦੀ ਕਥਾ ਜਿਹੜੀ ਅੱਛੀ ਲੱਗੀ, ਕਿਉਂਕਿ ਇਹਨਾਂ ਦੀ ਕਥਾ ਜਿਹੜੀ ਬੜੀ ਮੋਟੀਵੇਸ਼ਨਲ ਹੁੰਦੀ ਹੈ। ਬਾਕੀ ਤੁਹਾਨੂੰ ਕਿਹੋ ਜਿਹੀ ਲੱਗੀ, ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਨਾ ਔਰ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਨਾ।